Good morning. ਲਓ ਜੀ, ਪਟਿਆਲੇ ਪਹੁੰਚ ਗਏ। ਪਰਨੇ ਪੁਰਨੇ ਭਿੱਜ ਗਏ ਸੀ, ਟੋਪੀਆਂ ਲੈ ਲਈਆਂ। ਮੀਂਹ ਨੇ ਕੰਮ ਖਰਾਬ ਕਰ ਰੱਖਿਆ।
ਉਹ ਚੱਲ ਨਹੀਂ ਓਏ।
ਚਲੋ ਚਲੋ, ਚਾਹ ਪੀ ਲਓ। ਤੇ ਆ ਬਾਈ ਉਹਨਾਂ ਨੇ ਘਰ ਦੇ ਮੂਹਰੇ ਚਾਹ ਦਾ ਲੰਗਰ ਲਾਇਆ ਹੋਇਆ ਸੀਗਾ ਤੇ ਚਾਹ ਪੀਂਦੇ ਆ। ਚਾਹ ਨਹੀਂ ਪੀਣੀ?
ਪੀਵਾਂਗੇ, ਚੱਪਲਾਂ ਨਹੀਂ ਆ।
ਚੱਪਲਾਂ ਨਹੀਂ ਹੈਗੀਆਂ।
ਹਾਂ।
ਆ ਜਾਓ, ਇਹਨੂੰ ਠਾਲ ਜਾ ਸਾਨੂੰ। ਜਸੜ, ਚਾਹ ਪੁੱਤ, ਪੁੱਟੇ ਚਾਹ ਪੀ ਲਓ। ਲਓ ਜੀ, ਪੀਂਦੇ ਆ ਚਾਹ।
ਬੋਲਦਾ ਬਾਈ, ਮੈਂ ਬਾਥਰੂਮ ਕਰਿਆ ਮੈਂ।
ਲਾ ਫੜ, ਮੂੰਹ ਤੋਂ ਲਾ ਮੈਂ ਹੋਇਆ ਬਈ।
ਤੇਰਾ
ਹੋਰ ਕੁਛ ਨੂੰ ਕੁਛ ਨਹੀਂ, ਸਿਰਫ ਮੈਂ ਉਹਨੂੰ ਥੰਮੀ ਨੇ ਤੰਗ ਕਰਾ ਬਈ। ਪਹਿਲਾਂ ਪੱਲੜ ਨੇ
ਕੀ ਹੋ ਗਿਆ ਜੀ ਆਉਂਦੇ ਹੋਏ?
ਟਾਂਕੀ ਤੱਕ ਨਲੀਆਂ ਚੱਲ ਗਈਆਂ।
ਜਾਂਦਾ ਇਹਦਾ ਤਾਂ ਪਤਾ
ਨੀਂਦ ਆ ਗਈ ਸਾਹਿਬ? ਤੇਰੇ ਕਰਕੇ, ਤੇਰੇ ਕਰਕੇ ਉੱਠ ਕੇ ਗਿਆ ਮੈਂ।
ਇਹ ਪੈ ਜੀਗਾ।
ਇਹ ਪਿਆ ਸਾਹਿਬ ਐ ਲਿਟਿਆ। ਮੈਂ ਪੈਰ ਇਹਦੇ ਘਰੇ ਮੂੰਹ ਤੇ ਟਿਕ ਜਾ ਕਰੇ। ਮੈਂ ਤਾਂ ਉੱਠ ਕੇ ਵਗ ਗਿਆ। ਮੈਂ ਮੈਂ ਤਾਂ ਅੱਗੇ ਜਾਂਦਾ ਯਾਰ, ਪਾਪ ਲੱਗੂਗਾ। ਮੈਂ ਜਵਾਕ ਨੀਂਦ ਖਰਾਬ ਹੋ ਰਹੀ ਆ। ਮੈਂ ਟਰੈਕਟਰ ਤੇ ਪੈ ਗਿਆ, ਫਿਰ ਛਾਤਰੀ ਚੂਈ ਗਈ। ਪੱਲੜ ਵੀ ਪਾ ਲਿਆ ਉੱਤੋਂ, ਪੱਲੜ ਚੂੰਦਾ ਸੀ ਨਾ।
ਅੱਛਾ, ਟਰੈਕਟਰ ਤੇ ਪੈ ਦੀ
ਚੱਪਲਾਂ ਦੇਖੀ।
ਤਰਪਾਲ ਤੁਹਾਨੇ ਇੱਕ ਦੀ ਗਲਤ ਪਈ ਆ।
ਤੂੰ ਤੂੰ ਟਰੈਕਟਰ ਤੇ ਪੈ ਦੀ,
ਹੋਰ ਮੈਂ ਟਰੈਕਟਰ ਤੇ ਭੇਜ ਕਿੱਦਾਂ ਲਾਈ?
ਪੱਲੜ ਲੈ ਰਹੇ।
ਪੱਲੜ ਉੱਪਰ ਪਾ ਲਿਆ, ਛਤਰੀ ਦੇ ਉੱਪਰ ਦੀ ਪੱਲੜ ਪਾ ਲਿਆ ਤੀ। ਕਿੱਧਰ ਆ ਲਈ ਰਸ? ਉੱਪਰ ਪੈ ਜਾਣਾ।
ਠੰਡ ਲੱਗਦੀ ਆ।
ਲੈ ਬਾਈ ਹੁਣੇ ਵੀ ਪੀਂਦੇ ਨੇ ਚਾਹ। ਇਹਦਾ ਪਿੱਛੋਂ ਬੰਦੇ ਕਰੀ ਫਿਰਦੇ ਨੇ ਓਏ, ਹਨਾ? ਇਹ ਲੰਗ ਉਹ ਨੇ ਲੰਗਰ ਵਾਲੇ ਨੇ, ਹਨਾ?
ਓਏ ਗੁੱਟੇ ਯਾਰ ਦੇ ਕੱਦਾ ਇਧਰ ਸਾਡੇ ਪੈ ਜਾਏਗੇ ਨਾ।
ਦੋ ਬਦਲੇ ਹੀ
ਪਾ ਲੈ ਪ੍ਰਮੋਦ ਚਾਲੀ।
ਤੇ
ਆ ਬਾਈ ਹੁਣੀ ਸੁੱਤੇ ਪਏ ਨੇ। ਟਰਾਲੀ ਉਰੇ ਲਾ ਲਈ ਹੋਣੀ ਇਹਨਾਂ ਨੇ, ਹਨਾ? ਮੈਂ ਟਰਾਲੀ ਲਾ ਕੇ ਤਾਂ ਉਰੀ ਸੌਂਗੇ ਬਾਈ ਹੁਣੀ।
ਅੱਧੇ ਅੰਦਰ ਹੋਣੇ ਫਿਰ।
ਆਪਾਂ ਕਿ ਸੁੱਤੇ ਫਸ ਗਏ ਨਾ, ਮੀਂਹ ਪੈ ਗਿਆ ਇੱਕ ਤਾਂ ਥੱਲੇ, ਫਿਰ ਜਗ੍ਹਾ ਨਹੀਂ ਰਹੀ ਪੈਣ ਨੂੰ, ਬੰਦੇ ਜ਼ਿਆਦਾ ਹੋ ਗਏ। ਕਿ ਮੈਂ ਪੈਦਲ ਲੱਤਾਂ ਲੱਤਾਂ ਵਸਾਈ ਇੱਕ ਦੂਜੇ ਦੇ, ਕਿਸੇ ਨੇ ਮੂੰਹ ਤੇ ਧਰਕੀਆਂ ਨੇ
ਕਰਾ ਮਾਰ ਗਿਆ ਕਹਿੰਦਾ ਜਿਹੜੇ ਰਹਿ ਗਏ ਮਗਰੇ ਚੱਕਰ ਮਾਰ ਗਿਆ, ਨਹੀਂ ਇਹ ਟਿਕਾਣੇ ਵੀ ਲੱਗ ਜਾਂਦੇ ਕਿਤੇ।
ਬਈ ਹੁਣ ਤਾਂ ਘਰੇ ਆਗਾ, ਘਰੇ ਜਾ ਕੇ
ਕਿਵੇਂ?
ਜਿਵੇਂ ਆਹ ਰਹਿ ਗਏ ਉੱਥੇ ਇਹ।
ਨੀਂਦ ਪੂਰੀ ਹੋਊ।
ਹਾਂ,
ਨਾ ਫੜਾਓ।
ਜੇ ਨਾ ਇਹ ਰਹਿੰਦੇ ਚੱਲ ਫਿਰ ਆਪਾਂ ਨਾ ਮੈਂ ਲੈਣਾ।
ਬਹਿ ਜਾ ਬਹਿ ਜਾ। ਕੌਣ ਰਹਿੰਦੇ?
ਜੇ ਆਪਾਂ ਲਾ ਲਓ ਇਹ ਜਿਵੇਂ ਹੁਣ ਨਾ ਇਹ ਰਹਿੰਦੇ ਸਾਰੇ ਵਿੱਚੋਂ ਦੇ ਟਰਾਲੀ ਦੇ,
ਹਾਂ ਫੇਰ ਆਪਾਂ ਪਹੁੰਚ ਜਾਂਦੇ। ਇਹਨਾਂ ਨੇ ਲੇਟ ਕਰਾਇਆ, ਜਾਦੂ ਆ ਇੱਕ ਆ ਖੜਿਆ ਆ ਖੜਿਆ ਮਲੰਗ ਜਾ।
ਆਤੇ ਟੋਟਰ ਆਤੇ ਟੋਡਰ ਮਲ ਦੀ ਹਵੇਲੀ ਦੇਖਣ ਗਏ ਤੇ
ਟੋਡਰ ਵਾਲ ਤੁਹਾਡੇ ਤੁਸੀਂ ਉੱਧਰ ਭਾਗੇ ਨਾ, ਤੁਹਾਡੇ ਕਰਕੇ ਲੇਟ ਹੋ ਗਏ।
ਉਧਰ ਜਾਂਦੇ ਟੋਡਰ ਮਾਰ।
ਜਦੋਂ ਬਾਰਾਂ ਵਜੇ ਟਰਾਲੀ 'ਚ ਆ ਜਾਂਦੇ ਨਿਕਲ ਜਾਂਦੇ।
ਠੀਕ ਆ, ਚੰਗੀ ਗੱਲ।
ਫਿਰ ਵੀ ਆਪਾਂ ਟਾਈਮ ਨਾਲ ਆ ਗਏ।
ਨਾ ਰਾਤ ਕਿੱਧਰ ਚਲੇ ਗਏ ਤੇ ਰਾਤ?
ਰਾਤ ਵੀ ਦੇਖ ਲੈ ਜਾਂ ਲੰਗਰ ਛਕਣ ਗਏ ਹੋ ਜਰਾ ਉੱਥੇ ਆਏ ਹੋ, ਪੰਪ ਤੋਂ ਅੱਗੇ ਆਏ ਹੋ ਸਾਡੇ ਲਈ ਟਰਾਲੀ 'ਚ।
ਅੱਛਾ ਉਦੋਂ ਉਦੋਂ ਜਦੋਂ ਆਪਾਂ ਨੇ ਜਾਣ ਦਾ ਕੈਂਸਲ ਕਰਤਾ ਜੀ, ਅਸੀਂ ਉਹ ਉਧਰ ਗੁਰਦੁਆਰੇ ਗਏ ਲੰਘ ਜੋਤੀ ਸਰੂਪ ਨਹੀਂ ਉਧਰ ਠੰਡੇ ਬੁਰਜ ਕਨੀ।
ਹੈਂ ਉੱਧਰ? ਹਾਂ
ਉਧਰ ਮੀਂਹ ਪਈ ਗਿਆ, ਸਾਰੇ ਲੰਗਰ ਬੰਦ ਹੋ ਗਏ। ਸਾਨੇ ਫਿਰ ਲੰਗਰ ਛਕਿਆ ਉਧਰੋਂ, ਲੰਗਰ ਛਕ ਕੇ ਇਹਨਾਂ ਨੂੰ ਵਾਪਸ ਆਉਣ ਲੱਗੇ, ਹੌਲੀ ਹੌਲੀ ਫੇਰ ਮੀਂਹ ਪੈ ਗਿਆ, ਸਿੰਘਾ ਸਿੰਘਾਂ ਦੀ ਛਾਵਣੀ ਚ ਲੁੱਕ ਗਏ।
ਇੰਨਾ ਮੈਂ ਡਰ ਗਿਆ ਕਿਧਰੇ।
ਅਸੀਂ ਉੱਥੇ ਤੁਰਲੇ ਦੇ ਟਰੈਕਟਰ ਤੋਰਲੇ ਦੇ ਉਹਦਾ ਭਜਾ ਲਿਆ ਦੀ ਪਿੰਡ ਨੂੰ।
ਤਿੰਨ ਚਾਰ ਵਾਰੀ ਮੀਂਹ ਪੈਣ ਲੱਗਿਆ।
ਮੈਂ ਪਾਏ ਵੀਰ ਜੀ ਔਰ ਮੈਂ ਹਾਰਨ ਮਾਰ ਮਾਰ ਰੋਕ ਲਿਆ। ਬਸ ਜੀ ਬਸ, ਮੈਂ ਹਾਰਨ ਮਾਰ ਮਾਰ ਰੋਕਿਆ।
ਰਾਤ ਤੰਗ ਹੁੰਦੇ ਮੀਂਹ।
ਆ ਬਾਈ ਉਹਨਾਂ ਨੇ ਚਾਹ ਦਾ ਲੰਗਰ ਲਾਇਆ ਹੋਇਆ ਜੀ।
ਬਾਈ ਉਹਨਾਂ ਨੇ ਵਧੀਆ ਮੌਕਾ ਕਰਨਾ
ਸੇਵਾ।
ਹੋਰ ਕੋਨੇ ਵੀਰੇ ਚਾਹ?
ਬਸ ਵੀਰੇ ਪਵਾਉਣੀ ਹੈ ਚਾਹ ਬੁੱਟੇ ਇਹਨੂੰ ਪਾਓ ਜੀ ਸਿੰਘ ਨੂੰ।
ਰਸ ਹੋਰ ਲੈਣੇ ਵੀਰੇ?
ਬਸ ਜੀ ਬਸ ਬਸ। ਤੂੰ ਕਿਵੇਂ ਬੈਠਾ ਓਏ?
ਰਸ ਖਾਣ ਲੱਗ ਰਹੇ।
ਰਸ ਨਾਲ ਤੂੰ ਬੋਲਣ ਦੀ ਅਕਲ ਲੈ ਲੈ ਮਾੜੀ ਮੋਟੀ।
ਬੈਠ ਕੇ
ਬੜੇ ਛੋਟੇ ਨੂੰ ਦੇਖ ਲਿਆ ਕਰ ਤੂੰ, ਸਮਝ ਗਿਆ ਨਾ? ਹਾਂ ਮੈਂ ਲੈ ਕੇ ਆਇਆ ਸੇਵਾ ਨਹੀਂ ਤੇਰੀ ਰਿਪੇਅਰ ਕਰਦਾ ਮੈਂ ਕਾਹਨੂੰ ਕੁਛ ਕਹਿਣਾ, ਫਿਰ ਅੱਗੇ ਅੱਗੇ ਨੂੰ ਬੰਦਾ ਘਟ ਜੂਗਾ ਸਾਡਾ ਇੱਕ। ਲਓ ਜੀ ਬਾਈਆਂ ਫੋਰ ਬਾਈ ਫੋਰ ਟਾਈਗਰ ਹੋ ਗਿਆ ਬੰਦ, ਕਰਾਉਣੇ ਸਟਾਰਟ। ਤਾਰਾਂ ਲਾ ਰਹੇ ਨੇ ਆਪਣੇ ਵਾਲੀ ਬੈਟਰੀ ਤੋਂ।
ਕਿਹੜਾ ਪਿੰਡ ਵੀਰੇ?
ਗੜਬੇ ਲਵੇ
ਗਿੱਦੜਬਾਹਾ।
ਆ ਬਠਿੰਡਾ ਸਾਈਡ। ਅੱਛਾ
ਬੱਤੀ ਤਾਂ ਬੰਦ ਜਗਦੀ ਹੁੰਦੀ ਹੈ।
ਬੈਟਰੀ ਬੜੀ ਡਾਊਨ ਕਰੀ ਤੁਮਨੇ।
ਸੈਂਸਰ ਵਾਲੇ ਨਹੀਂ ਲਾਏ ਆਸ ਨਾ ਵਰਤ ਦੇ ਲਾ ਇਧਰੋਂ ਇਹਦੇ ਤਰ ਉਰੇ ਤੇ ਮੈਨੂੰ ਹਾਂ ਨਹੀਂ
ਚੱਲੀ ਤਾਂ ਬੈਠਾ ਹੁਣ ਆ ਜੂਗੀ।
ਆ ਇੱਥੇ ਆ ਕਿਹੜਾ ਆ ਰੱਖ ਲੈ ਇੱਥੇ
ਰੱਖ
ਇੱਧਰ ਇੱਧਰ ਇੱਥੇ ਤਰ ਜਿੱਥੇ ਰੰਗ ਹੈ।
ਝੁੰਡ ਤੇ ਨਹੀਂ ਆਵੇ।
ਕਰੰਟ ਲਾਇਆ ਉੱਥੇ ਲਾ ਦੇ।
ਹੋਰ ਉਹ ਕਿਹੜਾ ਹੱਥ ਲੱਗੂ।
ਇਹ ਤਾਰ ਆਪਾਂ ਮੇਰੀ ਗੱਲ
ਇਹ
ਪਾਸਿੰਗ
ਕਰੰਟ ਦੀ ਤਾਰ ਆ ਜਿਹੜੀ ਢਿੱਲੀ ਨਾ ਰੱਖਿਓ, ਮਾੜੀ ਨੱਪ ਕੇ ਰੱਖਿਓ।
ਤੇਰਾ ਸਟਾਰਟ ਹੋ ਗਿਆ, ਫਿਰ ਤਾਂ ਚਾਰਜ ਹੀ ਕਰੀ ਜਾਊਗਾ। ਚਾਰ ਦਿਨ ਤਾਂ ਪਹਿਲੇ ਪਹਿਲੇ ਚੱਲੀ ਗਿਆ। ਉਹਨੂੰ ਗੱਲ ਸੀ ਨੂੰ ਗਰਮੀ ਚੜ੍ਹਦੀ ਤੇ ਗੱਲ ਦੀ ਖੜੇ ਖੜੇ ਤੇ ਬਿੰਦੇ ਬਿੰਦੇ ਖੜਾ ਹੁੰਦਾ, ਉਦੋਂ ਦੀ ਮੁੱਤਰ ਨਹੀਂ ਉਤਰੇ।
ਆ ਥੱਲੇ ਨਾ ਲਾ ਦੀ ਸੁਣਾ ਜਾ ਉਹਦੇ ਨਾਲ, ਟਾਪੇ ਨਾਲ।
ਹੁਣ ਚਾਹ ਪਿਆ ਖੜੇ ਤੇ ਮੁੱਤਰ ਉਤਰੇ, ਫਿਰ ਐਂ ਹੀ ਕਰਦਾ ਹੁੰਦਾ ਉਦੋਂ।
ਆ ਤਾਰ ਲਾ ਹੁਣ ਨਾਲ।
ਆਹ ਵੀ ਲਾ ਬਾਈ ਯਾਰ, ਉਹਨੂੰ ਨੱਪ ਕੇ ਰੱਖੀ ਉੱਤੋਂ।
ਇੰਨੇ ਬੰਦੇ ਆ। ਲੈ ਹੋ ਗਿਆ ਸਟਾਰਟ।
ਹੁਣ ਜਾ ਕੇ
ਧੰਨਵਾਦ ਬਈ ਤੁਹਾਡਾ।
ਕੋਈ ਨਹੀਂ, ਕੋਈ ਨਹੀਂ ਵੀਰੇ, ਕੋਈ ਨਹੀਂ ਵੀਰੇ, ਕੋਈ ਗੱਲ।
ਧੰਨਵਾਦ ਬਾਈ ਜੀ। ਭਰਾ ਦੇ ਨਾ ਭਰਾ ਭਰਾ ਕੰਮ ਆਈ ਜਾਂਦੇ ਆ।
ਹਾਂ ਹਾਂ ਮੁੜ ਵੀ ਮੁੰਡਿਆ।
ਭਰਾ ਦੇ ਭਰਾ ਕੰਮ ਠੀਕ ਆ।
ਭਾਈ ਭਾਈ ਕੰਮ ਆ ਗਏ ਇੱਕ ਦੂਜੇ ਦੇ।
ਬਣਾ ਕੇ ਰੱਖੋ ਭਰਾ ਜਾਣਾ।
ਓਏ ਸਾਈਡ ਦਾ ਦੀ।
ਚਲੋ ਚਲੋ।
ਚੱਲੀਏ ਬਾਈ, ਚਲੋ ਇਹ ਚੱਲਦੇ ਆ ਪਿੰਡ ਨੂੰ।
ਲੋ ਵੀ ਮਿੱਤਰੋ, ਅਸੀਂ ਪਹੁੰਚ ਗਏ ਪਟਿਆਲੇ ਤੇ ਘੰਟਾ ਅੱਧਾ ਜਾਂ ਪੌਣਾ ਘੰਟਾ ਲੱਗੂਗਾ, ਅਸੀਂ ਪਹੁੰਚ ਜਾਂਗੇ ਪਿੰਡ। ਤੁਹਾਨੂੰ ਦਿਖਾਉਂਦੇ ਆ ਪਟਿਆਲੇ ਬਾਜ਼ਾਰ ਦਾ ਵਿਊ। ਅਸੀਂ ਹੁਣ ਪਟਿਆਲੇ ਬਾਜ਼ਾਰ ਤੋਂ ਨਿਕਲਾਂਗੇ ਤੇ ਆਪਾਂ ਘੱਟੋ ਘੱਟ ਵੀ ਪੰਜਾਹ ਕਿਲੋਮੀਟਰ ਚੱਲੇ। ਆਪਾਂ ਉੱਥੋਂ ਚੱਲੇ ਸੀਗੇ ਚਾਰ ਵਜੇ ਤੇ ਆਪਾਂ ਉੱਥੇ ਸਾਢੇ ਛੇ ਨੌੜ ਗਏ ਪਟਿਆਲੇ।
ਖਬਰਾਂ ਦੇ ਵਿੱਚ ਖੜਕੇ ਬੰਨਿਆ ਸ਼ੀਸ਼ੇ ਬਿਨਾਂ ਜ਼ਮਾਨਾ, ਵੈਰ ਵੈਰੀ ਨਰਕ ਨੂੰ ਤੁਰ ਪਿਆ।
ਚ ਆ ਕੇ ਵੀ ਜਕਾਰੇ ਲਾਉਂਦੇ ਨੇ। ਬੁਲਟਾਂ ਵਿੱਚ ਜੋਸ਼ ਮਾਰੇ ਬੜਕਾਂ ਨੇ, ਮਾਰ ਵੀ ਪੂਰੇ ਪਰ ਛੱਡੀਆਂ ਨੀ ਮਰਕਾਂ। ਪੁੱਤ ਦਸ਼ਮੇਸ਼ ਦੇ ਨੇ ਜਿੱਤਣਗੇ ਹਰ ਥਾਂ, ਕਹਿ ਜਾ ਕੇ ਤੇਰੇ ਉਹ ਵਜੀਦੇ ਖਾਨ ਨੂੰ। ਹੋ ਬਾਕੀਆਂ ਦੇ ਕਿੱਸੇ ਸੁਣ ਸੁਣ ਵੱਡੇ ਹੋਇਆ, ਕਿਵੇਂ ਛੱਡੀਏ ਜ਼ਮੀਨ ਤੇ ਇਮਾਨ ਨੂੰ। ਹੋ ਬਾਕੀਆਂ ਦੇ ਕਿੱਸੇ ਸੁਣ ਸੁਣ ਵੱਡੇ ਹੋਇਆ, ਕਿਵੇਂ ਛੱਡੀਏ ਜ਼ਮੀਨ ਤੇ ਇਮਾਨ ਨੂੰ। ਉਹ ਪਿੰਡਾਂ ਵਾਲਿਆਂ ਤਾਂ ਹੀ ਤਾਂ ਗੱਲ ਪਿੰਡਾਂ ਵਾਲੀ ਐ। ਉਹ ਕਦੇ ਨਿੱਕਿਆਂ ਤੇ ਟੰਗੇ, ਕਦੇ ਪੋਟੇ ਗਏ ਵੰਡੇ, ਕਿਤੇ ਰਾਹਾਂ ਵਿੱਚ ਕੰਡੇ ਤਾਂ ਵੀ ਖੁਸ਼ੀ ਖੁਸ਼ੀ ਲੰਘੇ। ਜਿਹੜੇ ਟੰਗੇ ਉਹੀ ਟੰਗੇ। ਟਰਾਲੀਆਂ ਤੇ ਤੰਬੂ ਸਾਡਾ ਕਿਲਾ ਦੇਖ ਲੈ, ਟਰੈਕਟਰ ਆ ਹਾਥੀ ਉੱਤੇ ਕਿੰਗ ਬੈਠਦਾ, ਨਾੜਾਂ ਵਿੱਚੋਂ ਲਾਵਾ ਦੇਖ ਅੱਗ ਕੱਢਦਾ, ਧਾਵੀ ਵਿੱਚ ਸਬਰਾਂ ਦੇ ਸਿੰਘ ਬੈਠ, ਨਾੜਾਂ ਵਿੱਚੋਂ ਲਾਵਾ ਦੇਖ।
ਲੋ ਵੀ ਮਿੱਤਰੋ, ਅਸੀਂ ਪਹੁੰਚ ਗਏ ਧਰਮੇੜੀ ਤੇ ਅਸੀਂ ਹੁਣ ਥੋੜਾ ਹੀ ਰਹਿ ਗਿਆ ਬਸ ਦੋ ਤਿੰਨ ਕਿਲੋਮੀਟਰ, ਉਦੋਂ ਮੁੜ ਕੇ ਆਪਾਂ ਪਹੁੰਚ ਜਾਂਗੇ ਪਿੰਡ। ਰਸਤੇ 'ਚ ਬੜਾ ਮੀਂਹ ਪਿਆ ਫਤਿਹਗੜ੍ਹ ਸਾਹਿਬ ਕੋਲੇ ਤੇ ਪਟਿਆਲੇ ਤੱਕ ਤਾਂ, ਪਟਿਆਲੇ ਤੋਂ ਅੱਗੇ ਕੋਈ ਮੀਂਹ ਨਹੀਂ ਪਿਆ। ਪਟਿਆਲੇ ਕਰਕੇ ਚਾਹ ਪੀ ਸੀ, ਵੀਡੀਓ ਬਣਾਈ ਹੋਈ ਆ।
ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਪਿੰਡ ਫਾਈਨਲੀ। ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਪਿੰਡ।
ਪਿੰਡ ਪਹੁੰਚ ਗਏ, ਸਵਾਦ ਆਇਆ ਪੂਰੇ।
ਅਸੀਂ ਚੱਲੇ ਆ ਜੋਤ ਨੂੰ ਤਾਰਨ। ਕੀ ਕਰ
ਜੋਤ ਲੁੰਡੇ ਨੂੰ ਤਾਰਨ ਜਾ ਰਿਹਾ, ਲੁੰਡੇ ਨੂੰ, ਜੋਤ ਤੋਂ ਲੁੰਡੇ।
ਲੈ ਵੀ ਆ ਬੈਠਾ
ਉਹ ਬੈਠਾ ਮਾਲ ਅੰਦਰ ਨਹੀਂ ਗਿਆ, ਟੱਟੀ ਉਤਰੀ ਤੇ ਮੋੜ ਲਈਏ ਜੋਤ, ਮੋੜ ਲਈਏ
ਮਿੱਤਰੋ, ਜੋਤ ਚੱਲਿਆ ਆਪਣੇ ਘਰੇ। ਆਪਾਂ ਜੋਤ ਨੂੰ ਤਾਰਤਾ ਹੋਇਆ। ਆਪਾਂ ਪਹਿਲਾਂ ਪਿੰਡ ਤੋਂ ਸਿੱਧਾ ਇੱਧਰ ਨੂੰ ਜੋਤ ਨੂੰ ਉਤਾਰਨ ਆ ਗਏ ਸੀਗੇ ਡੇਰੇ ਤੇ, ਕਿਉਂਕਿ ਜੋਤ ਰਹਿੰਦਾ ਡੇਰੇ ਤੇ। ਆਹ ਘਰ ਤੋਂ ਪਿਛਲਾ ਘਰ, ਉਹ ਸਾਹਮਣੇ ਚਿੱਟੀ ਟੈਂਕ ਵਾਲੀ ਜੋਤ ਦਾ ਹੀ ਘਰ ਆ। ਆਹ ਵੀ ਜਾਂਦੀ ਆ, ਉਹ ਸੜਕ ਤੋਂ ਪਰਾਂ ਪਰਲੀ ਸਾਈਡ ਤੇ ਉਹ ਗਲੀ ਆ ਰਹੀ ਆ। ਲੈ ਵੀ ਆ ਲੱਗੇ ਮੁੰਡੇ ਕੱਪੜੇ ਸਾਫ਼ ਕਰਨ ਜਸ਼ਨ ਦੇ ਕੰਬਲ ਨਾਲ।
ਓਏ, ਆ ਕੀ ਕਰ ਰਿਹਾ?
ਲੈ ਵੀ ਜਸ਼ਨ ਦਾ ਦਿੱਤਾ ਕੰਬਲ ਲਵੇੜ। ਹੁਣ ਦੇਖੋ ਜਸ਼ਨ ਕਿਵੇਂ ਰਹੂਗਾ।
ਚੱਲ ਬਿਸਤਰੇ ਲੈ ਕੇ ਕਿੱਥੇ ਜਾ ਰਹੇ ਹੋ?
ਉਹ ਬਈ ਮੈਂ ਬਈ ਮੈਂ ਨਹੀਂ ਕੁਝ ਬੋਲਿਆ।
ਕੱਢੋ ਇਹਦੇ, ਕੱਢੋ।
ਬਈ ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਪਰਾਂ ਰੱਖ ਨਾ, ਪਰਾਂ ਰੱਖ ਬਈ
ਜਾ ਤਾਂ ਰਿਹਾ ਰਜਾਈ, ਆ ਜਾਓ ਚਲੋ, ਮੀਂਹ ਆ ਜਾਏਗਾ।
ਉਹ ਬਾਤ ਸੁਣੋ, ਸੈਂਟਰ ਮਾ ਜਾਣਾ ਯਾਰ, ਚਲੋ ਯਾਰ ਜਲਦੀ ਜਲਦੀ।
ਕਿਹੜੇ ਸੈਂਟਰ ਮਾ ਜਾਏਂਗਾ ਅੱਜ ਤੂੰ?
ਠੀਕ ਆ, ਜਾਣਾ
ਉਹ ਲੇਟ ਹੋ ਗਿਆ ਤੂੰ ਸੈਂਟਰ ਨੂੰ, ਮੈਂ ਸਕੂਲ ਮਾ ਨਹੀਂ ਯਾਰ, ਨਾਲੇ ਸਾਢੇ ਨੌ ਦਾ ਟਾਈਮ ਆ।
ਅੱਜ ਛੁੱਟੀ ਵਾ। ਟਰੈਕਟਰ ਜੀ ਕੇ ਕੰਨੀ ਨੂੰ ਖਿੱਚਦੀ ਆ।
ਚਲੋ ਸਹੀ ਸੈਂਟਰ ਮਾ ਮੈਨੂੰ ਸਾਰੇ
ਆਹੋ ਖਿੱਚ ਦੋ ਯਾਰ
ਜਾ ਤਾਂ ਰਿਹਾ ਓਏ, ਆ ਜਾ ਛੇਤੀ ਆ ਜਾ।
ਹੋ ਨਾ ਨਾ
ਸੈਂਟਰ ਮਾ।
ਹਾਂ
ਤੂੰ ਜਾਏਗਾ ਸੈਂਟਰ
ਆ ਜਾ ਛੇਤੀ ਆ ਜਾ।
ਨਾ ਮੈਂ ਤਾਂ ਸਕੂਲ ਮਾ ਜਾਣਾ, ਮੈਂ ਰਹਿਣ ਦੇ, ਛੁੱਟੀ ਮਾਰ ਲਾਂਗਾ।
ਠੀਕ ਆ।
ਇੱਕ ਅੱਧਾ ਦਿਨ ਜਾਣਾ, ਮੁੜ ਕੇ ਫਿਰ ਛੁੱਟੀਆਂ ਪੈ ਜਾਣੀਆਂ ਮਹੀਨੇ।
ਤੇਰਾ ਡੈਡੀ ਤਾਂ ਉਦਾਂ ਦਾ ਏ ਮਾਰੇ ਉਸਕੇ ਜਾਦੂ ਕੇ ਛੁੱਟੀਆਂ ਵੱਜ ਰਹੀਆਂ ਸਕੂਲ ਮਾ ਤੇ ਮਾਂ ਗਿਆਰਵੀਂ ਆ ਕਿਹੜੀ ਬੋਰਡ ਕੀ ਆ ਉਸਕੀ।
ਅੱਗਾ ਕਿਹੜਾ ਇਸਨੇ ਭੈਣ ਚੋਦ ਆਈ ਪੀ ਐਸ ਲੱਗਣਾ।
ਨਾ ਉਹ ਧੋ ਕੇ ਖੜਾ ਕੇ ਆਊਗਾ ਉੱਥੇ, ਧੋ ਕੇ ਉੱਥੇ ਖੜਾ ਆਊਗਾ। ਉਰੇ ਰੰਗ ਵਾਲੇ ਲਾ ਰੱਖੇ ਨੇ ਨਾ ਘਰੇ। ਹਾਂ
ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਘਰੇ। ਲੈ ਵੀ ਪਰੀ ਆ ਗਈ। ਹੈਲੋ ਪਰੀ, ਪਰੀ ਹੈਲੋ ਹੈਲੋ। ਸਤਿ ਸ਼੍ਰੀ ਅਕਾਲ ਆਂਟੀ।
ਪਪੂਏ ਪਪੂਏ ਹੈਲੋ। ਆਏ ਚਾਚੀ ਸਤਿ ਸ਼੍ਰੀ ਅਕਾਲ। ਠੀਕ ਆ ਚੱਲੇ ਬਈ।
ਚੱਕ ਲੈ ਜਿਸ ਮਰਜ਼ੀ ਹੋਵੇ ਯਾਰ।
ਓਏ ਆਰਾਮ ਕਰ ਲਓ ਫਿਰ ਟਰਾਲੀ ਤਾਂ ਉਹ ਕਰ ਦਾਂਗੇ ਆਪਾਂ, ਠੀਕ ਆ? ਆ ਜਿਓ
ਬਈ ਆਪਣੀ ਜਰਾਬਾਂ ਚੱਕੋ ਵਿੱਚ।
ਚੱਕੋ ਆਦੇ ਸਾਡੇ ਭਾਂਡੇ। ਮੀਂਹ ਨੇ ਬੁਰਾ ਹਾਲ ਕਰਤਾ।
ਉਹ ਸਾਹਿਬ ਆ ਯਾਰ, ਸਾਹਿਬ। ਕਿਸਕੇ ਬੂਟ ਆਏ ਹੋ?
ਗੋਰੀ ਹੋਣੀ ਇਹਨਾਂ ਦੇ।
ਉਹ ਤਾਂ ਉੱਥੇ ਹੀ ਰਹੇ।
ਉੱਥੇ ਹੀ ਨੇ, ਕਹਿੰਦਾ ਉੱਥੇ ਹੀ ਤੇ ਇਹਦਾ ਤੁਰ ਪਏ ਤੇ
ਵਧੀਆ ਆ।
ਅੱਜ ਤਾਂ ਚਾਰ ਵਜੇ ਤੁਰ ਪਏ ਤੇ।
ਵਧੀਆ ਰਹੇ ਬੱਚੇ ਆਪਣੇ ਸੱਜਰੇ ਆਪਣੇ ਘਰੇ ਆ ਗਏ। ਆ ਗਿਆ। ਨਹੀਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ।
ਹਾਂ ਮਾਸੀ, ਸਤਿ ਸ੍ਰੀ ਅਕਾਲ। ਹਾਂ ਜੀ ਹਾਂ।
ਬੁਲਾ ਨਹੀਂ ਆ ਜਿਓ ਤੇਰਾ ਇਹਦੇ ਨਾਲ ਆ ਕਰਾ ਜਿਓ।
ਆ ਜਾਣਗੇ ਕਹਿ ਤਾ।
ਆ ਕਿਹਦੇ ਬੂਟ ਕਾ
ਗਿਆ ਬਰੀ ਵਧੀਆ ਖੁਸ਼ ਹੋ ਗਈ ਹੈ ਨਾ? ਜਾ ਲੈ ਜਾ, ਅੰਦਰ ਲੈ ਜਾ। ਆ ਜਸ਼ਨ ਦਾ ਬਿਸਤਰਾ।
ਇਹ ਜਰਾਬਾਂ ਬੂਟ ਦੇ ਪਏ ਨੇ।
ਆ ਕੀ ਦਾ?
ਆਹ ਲੋਕਾਂ ਕੇ ਚੱਕ ਚੱਕ ਲੈ ਕੇ ਆਇਆ।
ਲਵੀ ਦਾ, ਲਵੀ ਦਾ ਤਾਂ ਉਹ ਆ ਕੀ ਦਾ?
ਮੇਰਾ ਹੈ ਮੇਰਾ।
ਓਏ ਜਾਕਟ ਲੈ ਤਾਰ ਕਾ ਜਦੂ।
ਲੈ ਫੜਾ ਬੈਗ ਬੂਗ ਜੇ। ਕੀ?
ਇਹ ਜਾਕਟ ਫੜਾ ਤਾਰ ਕਾ ਫੜਾ ਜਸ਼ਨ ਯਾਰ, ਇਹ ਜਾਕਟ ਫੜਾ।
ਚਾਰਜਰ ਕਿੱਥੇ ਆ?
ਅਰੇ ਲਾਲ ਜਿਹਾ ਪੱਗ ਪੀ ਦੂਰਾ।
ਚਾਰਜਰ ਓਏ।
ਲਿਆ ਹੁਣ ਬਾਲ ਆ, ਦੇਖ ਲੈ ਕਿੰਨੀ ਸੋਹਣੀ ਬਾਲ।
ਲਓ ਜੀ, ਟਰਾਲੀ ਲੱਗੇ ਹੋਇਆ ਖਾਲੀ ਕਰਨ। ਗੱਦੇ, ਮੈਟ, ਚਾਦਰਾਂ ਚੁਦਰਾਂ ਉਤਾਰਦੇ ਵਿੱਚੋਂ। ਜਾਦੂ ਵੀ ਆ ਗਿਆ। ਮੀਂਹ ਦਾ ਮੌਸਮ ਹੋ ਰਿਹਾ, ਫਿਰ ਖਰਾਬ ਹੋਣਗੇ। ਟਰਾਲੀ ਫਿਰ ਕੱਲ੍ਹ ਨੂੰ ਖੋਲ ਦਾਂਗੇ। ਚਲੋ ਬਈ, ਚਲੋ ਚਲੋ। ਉਹ ਆ ਕੌਣ ਖੜਾ ਬਈ? ਆ ਮਾਣੋ ਕੌਣ ਖੜੀ ਐ? ਸਿਟੀ ਕਿੱਥੋਂ ਲੈਂਦੀ ਆ? ਘਰੋਂ।
ਲੈ ਫੜੀ।
ਗੰਦੀ ਗਿਰਦੇ ਆ, ਗੰਦੀ ਆ। ਧਰ ਦੇ ਸਾਰੇ, ਧਰ ਦੇ ਸਾਰੇ। ਦਰੀਆਂ ਇਕੱਠੀਆਂ ਕਰ ਲਈ। ਦਰੀਆਂ ਦੋਏ ਨੇ।
ਦਰੀਆਂ ਦੋਏ ਨੇ।
ਰਹੀ ਮੌਜ ਨਾ ਦਰੀਆਂ ਦੀ ਆਪਾਂ ਨੂੰ।
ਓ ਯਾਰ ਦੇਖੀ ਕੀ ਫੁੱਦੂ ਗੱਲਾਂ ਨੇ ਯਾਰ।
ਕੀ ਹੋ ਗਿਆ?
ਉਹ ਉੱਪਰ ਵੇਖ
ਉਹ ਤਾਂ ਉਹਨਾਂ ਦੇ ਬਾਗੇ ਨੂੰ ਥੋੜੀ ਜਾਇਆ ਕਰਾਂਗੇ ਬੰਦੇ।
ਯਾਰ, ਅੱਗੇ ਨੂੰ ਇਹ ਬੰਦੇ ਨੂੰ ਆਪਾਂ ਲੈ ਕੇ ਨਹੀਂ।
ਚੱਲ ਚੱਲ ਚੱਲ।
ਨਾਲੇ ਉਹਨਾਂ ਨੂੰ ਆਪ ਪਤਾ ਨਹੀਂ ਲੱਗਦਾ ਵੀ ਆਪਾਂ ਕਿੱਥੇ ਜਾ ਰਹੇ ਹਾਂ। ਇਹ ਕੀ ਜਾ
ਲੈ ਫੜਾ ਜਾ ਉੱਧਰੋਂ। ਕੀ ਐ ਚ?
ਇਹ ਕੱਛਾ ਕਿਹਦਾ ਹੋ ਸਕਦਾ ਹੈ?
ਰੱਖ ਦੇ ਇੱਧਰ ਗੇਰ ਪਰਾਂ।
ਜੋਤ ਦੇ ਲੱਗਦੇ ਨੇ ਮੈਨੂੰ ਕਛਹਿਰਾ ਦੇ।
ਉਰਾ ਕਰੀ। ਹਾਂ, ਜੋਤ ਦੇ ਕਛਹਿਰੇ ਨੇ। ਟੰਗ ਦੇ ਇੱਥੇ, ਲੈ ਜੂ ਚੱਕ ਕੇ। ਟਰਾਲੀ ਖੜਾਉਣ ਜਾਵਾਂ, ਦੇ ਦਾਂਗੇ ਫਿਰ। ਉੱਤੀ ਟੰਗ ਦੇ। ਮੈਂ ਤਰਿਆ ਮੈਂ ਗੱਦੇ।
ਅਰੇ।
ਲੈ ਫੜ। ਫੜੀ। ਓਏ ਬੋਲੀ ਕੁੜੀ।
ਪਰੀ ਕੀ ਕਰਦੀ ਆ?
ਮੈਂ ਪਾਪਾ ਨੂੰ ਖਿੱਚਾਂ।
ਹੈ?
ਪਾਪਾ ਨੂੰ।
ਕੀ ਕਰੇ ਪਾਪਾ ਨੂੰ?
ਖੇਡ ਦੇ।
ਪਰੀ ਪਰਾਂ ਹੋ ਜਾ, ਨਾਲ ਆਏ ਗੰਦਾ।
ਲਾ ਲਓ ਪੁੱਤ ਓਏ ਇਹਨਾਂ ਨੂੰ, ਉਹਦੇ ਗੱਦੇ ਜਿਹਨੂੰ ਫੋਨ ਕਰ ਦੋ ਚਿੱਗੇ ਨੂੰ।
ਲਾ ਰਹੇ ਹਾਂ।
ਗੱਦੇ ਲੈ ਜਾ।
ਨਾ ਪਰੀ।
ਨਾ ਪਾੜਾ ਨਾ ਪਾੜਾ।
ਲੈ ਫੜਾ ਤੇਰੀ।